ਲੈ ਵੀ ਦੋਸਤੋ, ਆਹ ਵੀਡੀਓ ਵੇਖਿਓ ਤੇ ਬਾਅਦ ਚ ਕਮੈਂਟ ਕਰਕੇ ਤੁਸੀਂ ਆਪ ਦੱਸਿਓ ਵੀ ਇਹ ਸਹੀ ਹੈ ਕਿ ਗਲਤ ਆ। ਆਹ ਬੰਦੇ ਦੇ ਲੱਛਣ ਵੇਖੋ ਜਿਹੜਾ ਨੂਰ ਦੇ ਮੰਮੀ ਡੈਡੀ ਵੱਜਦੇ ਆ। ਸਾਰੀ ਇੱਕ ਦਿਹਾੜੀ ਇਹਦੀ ਮਾਂ ਵਿਚਾਰੀ ਘਰ ਦਾ ਗੋਹਾ ਕੂੜਾ ਸਾਰਾ ਕੁਛ ਕੰਮ ਕਰਦੀ ਹੈ ਤੇ ਇਹਦੀ ਘਰ ਵਾਲੀ ਉਹ ਕੰਮ ਕਰਦੀ ਜਿਹ 'ਚ ਉਹਨੂੰ ਲਿਬੜਨਾ ਨਾ ਪਵੇ। ਤੇ ਇਹ ਬੰਦੇ ਨੂੰ 1% ਵੀ ਸ਼ਰਮ ਨਹੀਂ ਵੀ ਮੈਂ ਆਪਦੀ ਘਰ ਵਾਲੀ ਤੋਂ ਕੰਮ ਕਰਾਵਾਂ, ਮਾਂ ਮੇਰੀ ਬਜ਼ੁਰਗ ਆ, ਵੀ ਉਹਨਾਂ ਤੋਂ ਕੰਮ ਨਹੀਂ ਹੁੰਦਾ, ਵੀ ਇਹ ਕੰਮ ਮੇਰੀ ਘਰ ਵਾਲੀ ਨੂੰ ਕਰਨੇ ਚਾਹੀਦੇ ਆ। ਤੇ ਜੇ ਉਹ ਕਿਤੇ ਰਿਸ਼ਤੇਦਾਰੀ 'ਚ ਵੀ ਜਾਂਦੀ ਆ ਤੇ ਉਹਦਾ ਹਿਸਾਬ ਕਿਤਾਬ ਵੀ ਬੜਾ ਅਨੋਖੇ ਢੰਗ ਨਾਲ ਲੈਂਦਾ।
ਕਿੰਨਾ ਕਿਰਾਇਆ ਲਾਇਆ ਮਾਤਾ, ਦਿਖਾ। ਮਾਤਾ ਦੇਖ ਟਿਕਟਾਂ ਲਈ ਫਿਰਦੀ ਹੈ। 20 ਰੁਪਏ ਇੱਕ ਕਿਰਾਇਆ ਲੱਗਿਆ ਤੇਰਾ, 20 ਰੁਪਏ ਇੱਕ ਲੱਗਿਆ ਤੇ 35 ਰੁਪਏ ਇੱਕ ਲੱਗਿਆ। ਕਿੰਨਾ ਹੋ ਗਿਆ? 40, 50, 60, 70, 70 ਤੇ 35 ਇੱਕ ਲੱਗਿਆ ਤੇਰਾ। 100 ਰੁਪਏ ਕਿਰਾਇਆ ਲਾਇਆ ਜੀ।
ਹਾਂ ਮੰਮੀ, ਇੰਨੀ ਟਿਕਟਾਂ ਲੱਗੀਆਂ?
100।
ਟਿਕਟਾਂ ਫਿਰ ਇੱਥੋਂ ਚੜ੍ਹੀਆਂ ਜੀਵਾਂ ਨਗਰ।
110, 110 ਰੁਪਏ ਕਿਰਾਇਆ।
ਆਪ ਦੋਵੇਂ ਜੀ ਆ ਫਿਰਦੇ ਨਜ਼ਾਰੇ ਲੈਂਦੇ ਘੁੰਮਦੇ, ਪਤਾ ਨਹੀਂ ਖੋਤੇ ਤੇ ਚੜ੍ਹਿਆ ਕਿ ਗਧੇ ਤੇ ਚੜ੍ਹਿਆ।